ਕਈ ਇਹੋ ਜਿਹਾ ਬੂਬ ਲਾਇਆ ਵਾ ਇਹਨਾਂ ਨੇ ਹੇਠਾਂ, ਉਹ ਪਾਈ ਦੀਆਂ ਫੌੜੀਆਂ, ਹਾਲਾਂਕਿ ਠੀਕ ਹੈਗੇ ਉਹ, ਇਹੋ ਜਿਹੀ ਕੋਈ ਗੱਲ। ਅਰ ਫਿਰ ਹੋਰ ਵੀ ਉਹ ਗਰੀਬ ਨਹੀਂ ਹੈ, ਇੱਥੇ ਸ਼ਾਮ ਨੂੰ ਦਾਰੂਆਂ ਪੀਂਦੇ, ਮੀਟ ਰੋਜ਼ ਖਾਂਦੇ ਬਣਾ ਕੇ, ਉਹ ਭਿਖਾਰੀ ਨਹੀਂ ਹੈ।
ਇਹ ਬਿਲਕੁਲ ਠੱਗ ਬਣਿਆ ਟੋਲਾ ਇਹਨਾਂ ਦਾ, ਇਹ ਰੁਜ਼ਗਾਰ ਬਣਿਆ। ਇਹ ਨੌਕਰੀਆਂ ਨਾਲੋਂ ਵੀ ਇਹਨਾਂ ਨੂੰ ਵੱਧ ਇੱਥੇ ਆਮਦਨ ਹੁੰਦੀ ਹੈ। ਸ਼ਾਮ ਨੂੰ ਸ਼ਰਾਬਾਂ ਪੀਣੀਆਂ, ਮੀਟ ਖਾਣੇ, ਐਵੇਂ ਤੁਰ ਫਿਰ ਕੇ ਇਹਨਾਂ ਦੇ ਆਪਦੇ ਜਿਹੜੇ ਹੈ।
ਤੁਸੀਂ ਜਿਹੜਾ ਮਰਜ਼ੀ ਚੁੱਲ੍ਹਾ ਦੇਖ ਲਓ, ਜਿਹੜੀ ਮਰਜ਼ੀ ਕੜਾਹੀ ਦੇਖ ਲਿਓ, ਸਾਰਿਆਂ ਨੇ ਮੀਟ ਬਣਾਇਆ ਵਾ।
ਹਾਂ,
ਅਸਾਂ ਤਾਂ 5-5 ਸਾਲ ਤੋਂ ਜਾਣਦੇ, ਸਾਰੇ ਮੀਟ, ਹਰੇਕ ਦਾਰੂ ਪੀਂਦਾ ਆ। ਕਾਹਦੇ ਮੰਗਤੇ ਆ?
ਵਧੀਆ ਹੈ, Punjab ਨੇ ਜਿਹੜਾ ਕੰਮ ਕੀਤਾ ਹੈ, ਬੱਚਿਆਂ ਨੂੰ ਐਜੂਕੇਸ਼ਨ ਮਿਲੂਗੀ ਇਹਦੇ ਨਾਲ, ਭਿਖਾਰੀ ਘੱਟ ਗਏ, ਐਕਸੀਡੈਂਟ ਦਾ ਵੀ ਖਤਰਾ ਬਚਦਾ ਹੈ। ਹੁਣ ਐਕਸੀਡੈਂਟ ਥੋੜ੍ਹੇ ਪਹਿਲਾਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਸੀ ਨਾਲੇ।
ਬੜਾ ਸੁਣਿਆ ਕਹਿੰਦੇ ਵੀ ਫੜੇ ਗਏ ਕਈ ਬੱਚੇ, ਅਗਵਾ ਕਰੇ ਵੇ ਇੱਥੇ, ਵੀ ਅਗਵਾ ਕਰਕੇ ਇਹਨਾਂ ਨੇ ਮੰਗਣ ਲਾਏ ਵੇ। ਹੁਣ ਜੀ ਸਾਨੂੰ ਬਹੁਤ ਆਰਾਮਦਾਰੀ ਹੈ ਇੱਥੇ। ਹਾਂ, ਨਹੀਂ ਤਾਂ ਆ ਕੇ ਇਹਨਾਂ ਨੇ ਹਰੇਕ ਸ਼ੀਸ਼ਾ ਖੜਕਾ ਦੇਣਾ, ਹੱਥ ਪਾ ਦੇਣਾ। ਇੱਕ ਭਿਖਾਰੀ ਆ, ਉਹ ਤੇ ਫਿਰਦਾ, ਜਿਹੜੀ ਆ ਰੇਹੜੀ ਜਿਹੀ ਹੁੰਦੀ ਉਹਦੇ ਜਿਸ ਤਰ੍ਹਾਂ ਮਤਲਬ ਲੱਤਾਂ ਬਾਹਾਂ ਨਹੀਂ ਹੁੰਦੀਆਂ, ਹੈਂਡੀਕੈਪਟ ਦਿਖਾਉਂਦਾ ਆਪਣੇ ਆਪ ਨੂੰ। ਉਹਨਾਂ ਕਹਿੰਦੇ 1.25 ਕਰੋੜ ਦਾ ਇੱਥੇ ਫਲੈਟ ਖਰੀਦਿਆ ਵਾ। ਮੈਂ ਗੱਡੀ ਚਲਾਉਣ ਵਾਲਾ, ਕਈ ਐਕਸੀਡੈਂਟ ਹੋਏ ਇੱਥੇ। ਜਿੱਦਣ ਦੀ ਆ ਮੁਹਿੰਮ ਚਲਾਈ ਹੈ, ਬਹੁਤ ਚੰਗੀ ਗੱਲ ਹੈ ਸਰਕਾਰ ਨੇ, ਹੁਣ ਕੋਈ ਭਿਖਾਰੀ ਨਹੀਂ ਦਿਖਾਈ ਦਿੰਦਾ ਇੱਥੇ। ਨਹੀਂ ਤੁਸੀਂ, ਮੈਂ ਕਹਾਂ ਵੀ ਇੱਥੇ 20-25 ਬੰਦੇ ਦਾ ਇੱਥੇ ਤੇ ਜੀ ਬੱਚੇ ਛੋਟੇ ਛੋਟੇ, ਪਿੱਛੇ ਇੱਥੇ ਐਕਸੀਡੈਂਟ ਹੋ ਗਿਆ, ਇੱਕ ਬੱਚੇ ਦਾ ਉੱਪਰ ਨੂੰ ਗੱਡੀ ਲੰਘ ਗਈ।
ਅਸੀਂ ਇਸ ਸਮੇਂ ਮੋਹਾਲੀ ਦੇ 6 ਫੇਸ ਦੇ ਚੌਂਕ ਤੇ ਆ, ਬੱਤੀਆਂ ਤੇ। ਤਾਂ ਇਸ ਚੌਂਕ ਦੇ ਵਿੱਚ ਪਹਿਲਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਸੀ ਉਹ ਭੀਖ ਮੰਗਦੇ ਨਜ਼ਰ ਆਉਂਦੇ ਸੀ, ਪਰ ਜਿਹੜੀ Punjab ਸਰਕਾਰ ਨੇ ਜੀਵਨ ਜੋਤ ਮੁਹਿੰਮ ਚਲਾਈ ਆ, ਉਸ ਦਾ ਅਸਰ ਕਿਤੇ ਨਾ ਕਿਤੇ ਗਰਾਊਂਡ ਤੇ ਨਜ਼ਰ ਆ ਰਿਹਾ ਹੈ। ਚੌਂਕ ਬਿਲਕੁਲ ਹੁਣ ਖਾਲੀ ਪਏ ਨੇ। ਪਹਿਲਾਂ ਛੋਟੇ-ਛੋਟੇ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਸੀ। ਅਸੀਂ ਇਸ ਸਮੇਂ ਮੋਹਾਲੀ ਦੇ 6 ਫੇਸ ਦੇ ਚੌਂਕ ਤੇ ਆ, ਬੱਤੀਆਂ ਤੇ। ਤਾਂ ਇਸ ਚੌਂਕ ਦੇ ਵਿੱਚ ਪਹਿਲਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਸੀ ਉਹ ਭੀਖ ਮੰਗਦੇ ਨਜ਼ਰ ਆਉਂਦੇ ਸੀ, ਪਰ ਜਿਹੜੀ Punjab ਸਰਕਾਰ ਨੇ ਜੀਵਨ ਜੋਤ ਮੁਹਿੰਮ ਚਲਾਈ ਆ, ਉਸ ਦਾ ਅਸਰ ਕਿਤੇ ਨਾ ਕਿਤੇ ਗਰਾਊਂਡ ਤੇ ਨਜ਼ਰ ਆ ਰਿਹਾ ਹੈ। ਚੌਂਕ ਬਿਲਕੁਲ ਹੁਣ ਖਾਲੀ ਪਏ ਨੇ। ਪਹਿਲਾਂ ਛੋਟੇ-ਛੋਟੇ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਸੀ। ਕੁਝ ਲੋਕ ਵੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਛੋਟੇ-ਛੋਟੇ ਬੱਚੇ ਇਹਨਾਂ ਚੌਂਕਾਂ ਤੇ ਭੀਖ ਮੰਗਦੇ ਸੀ, ਸਰਕਾਰ ਨੇ ਹੁਣ ਮੁਹਿੰਮ ਚਲਾਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਉਹ ਮੁਹਿੰਮ?
ਬਹੁਤ ਵਧੀਆ ਚੱਲ ਰਹੀ ਹੈ। ਹੁਣ ਇੱਥੇ ਐਕਸੀਡੈਂਟ ਬਹੁਤ ਘੱਟ ਗਏ ਹੈ। ਪਹਿਲਾਂ ਐਕਸੀਡੈਂਟਾਂ ਦਾ ਬਹੁਤ ਖਤਰਾ ਸੀਗਾ, ਇਸ ਕਰਕੇ ਹੁਣ ਵਧੀਆ ਮੁਹਿੰਮ ਚਲਾਈ।
ਹੁਣ ਚੌਂਕ ਖਾਲੀ ਪਏ ਨੇ, ਹੁਣ ਤਾਂ ਨਹੀਂ ਕੋਈ ਬੱਚਾ ਭੀਖ ਮੰਗਦਾ ਨਜ਼ਰ ਆਉਂਦਾ?
ਨਹੀਂ ਨਹੀਂ, ਹੁਣ ਨਹੀਂ ਆਉਂਦਾ ਜੀ।
ਹੁਣ ਨਹੀਂ ਆਉਂਦਾ।
ਨਹੀਂ।
ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ ਛੋਟੇ-ਛੋਟੇ ਬੱਚੇ ਇਹਨਾਂ ਚੌਂਕਾਂ ਤੇ ਭੀਖ ਮੰਗਦੇ ਸੀ, Punjab ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਜੀਵਨ ਜੋਤ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦੇ DNA test ਕਰਾਏ ਜਾ ਰਹੇ ਨੇ ਕਿ ਵਾਕਈ ਉਹ ਜਿਹੜੇ ਮਾਪੇ ਸੀ ਦਾਅਵਾ ਕਰਦੇ ਕਿ ਸਾਡੇ ਬੱਚੇ ਨੇ।
ਵਧੀਆ ਹੈ, Punjab ਨੇ ਜਿਹੜਾ ਕੰਮ ਕੀਤਾ ਹੈ, ਬੱਚਿਆਂ ਨੂੰ ਐਜੂਕੇਸ਼ਨ ਮਿਲੂਗੀ ਇਹਦੇ ਨਾਲ, ਭਿਖਾਰੀ ਘੱਟ ਗਏ, ਐਕਸੀਡੈਂਟ ਦਾ ਵੀ ਖਤਰਾ ਬਚਦਾ ਹੈ। ਹੁਣ ਐਕਸੀਡੈਂਟ ਥੋੜ੍ਹੇ ਪਹਿਲਾਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਸੀ, ਨਾਲੇ ਫਿਰ ਵਹੀਕਲ ਵਾਲਿਆਂ ਨੂੰ ਵੀ ਬੜੀ ਪ੍ਰੋਬਲਮ ਹੁੰਦੀ ਸੀ। Punjab ਸਰਕਾਰ ਨੇ ਵਧੀਆ ਕੰਮ ਕੀਤਾ ਹੈ।
ਹੁਣ ਖਾਲੀ ਪਏ ਨੇ ਚੌਂਕ,
ਹਾਂ, ਹੁਣ ਚੌਂਕ ਖਾਲੀ ਨੇ।
ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ ਚੌਂਕਾਂ ਦੇ ਵਿੱਚ ਛੋਟੇ-ਛੋਟੇ ਬੱਚੇ ਭੀਖ ਮੰਗਦੇ ਸੀ, ਛੋਟੀ-ਛੋਟੀ ਉਮਰ ਸੀ 2-3 ਸਾਲ, ਹੁਣ ਚੌਂਕ ਖਾਲੀ ਪਏ ਨੇ, ਸਰਕਾਰ ਦੀ ਮੁਹਿੰਮ ਨੂੰ ਕਿਸ ਤਰੀਕੇ ਨਾਲ?
नहीं, सरकार ने अच्छा काम किया है, ऐसी बात नहीं है। बाकी अभी ठीक है सारा।
ਬਿਲਕੁਲ, ਤਾਂ ਲੋਕ ਕਿਤੇ ਨਾ ਕਿਤੇ ਸਰਾਹਨਾ ਕਰਦੇ ਹੋਏ ਨਜ਼ਰ ਆ ਰਹੇ ਨੇ, ਸਰਕਾਰ ਦੇ ਉਸ ਕੰਮ ਦੀ ਤਾਰੀਫ ਕਰ ਰਹੇ ਨੇ। ਅਸੀਂ ਚੌਂਕ ਦੇ ਵਿੱਚ ਆ, ਤਾਂ ਇਸੇ ਚੌਂਕ ਦੇ ਵਿੱਚ ਪਹਿਲਾਂ ਬਹੁਤ ਸਾਰੇ ਬੱਚੇ ਭੀਖ ਮੰਗਦੇ ਸੀ, ਪਰ ਅੱਜ ਜਦੋਂ ਸਰਕਾਰ ਨੇ ਜੀਵਨ ਜੋਤ ਮੁਹਿੰਮ ਚਲਾਈ ਆ, ਉਸ ਤੋਂ ਬਾਅਦ ਬੱਚੇ ਇਹਨਾਂ ਚੌਂਕਾਂ ਦੇ ਉੱਤੇ ਭੀਖ ਮੰਗਦੇ ਹੋਏ ਨਜ਼ਰ ਨਹੀਂ ਆ ਰਹੇ। ਚੌਂਕ ਦੇਖ ਸਕਦੇ ਹੋ ਕਿ ਬਿਲਕੁਲ ਖਾਲੀ ਨੇ। ਜਦੋਂ ਇਹਨਾਂ ਚੌਂਕਾਂ ਦੇ ਉੱਤੇ ਬੱਤੀ ਹੁੰਦੀ ਸੀ, ਰੈੱਡ ਲਾਈਟ ਹੋ ਜਾਂਦੀ ਸੀ, ਤਾਂ ਤੁਰੰਤ ਉਹ ਬੱਚੇ ਉਹ ਗੱਡੀਆਂ ਕੋਲ ਜਾਂਦੇ ਸੀ, ਵਹੀਕਲਾਂ ਦੇ ਕੋਲ ਜਾਂਦੇ ਸੀ, ਤਾਂ ਫਿਰ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਸੀ। ਪਰ ਹੁਣ ਚੌਂਕ ਖਾਲੀ ਪਏ ਨੇ। ਸਰਕਾਰ ਨੇ ਜੋ ਮੁਹਿੰਮ ਚਲਾਈ ਆ, ਉਸ ਦਾ ਅਸਰ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਨਜ਼ਰ ਆ ਰਿਹਾ। ਖਾਸ ਕਰਕੇ ਹੁਣ ਉਹ ਲੋਕ ਸੀ ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਸੀ, ਤਾਂ ਹੁਣ ਕਿਤੇ ਨਾ ਕਿਤੇ ਉਹ ਹੁਣ ਭੀਖ ਨਹੀਂ ਮੰਗਵਾਉਣਗੇ। ਬਹੁਤ ਲੋਕਾਂ ਦੀ ਰਾਏ ਇਹ ਵੀ ਹੈ ਕਿ ਬਹੁਤ ਵੱਡੇ ਪੱਧਰ ਤੇ ਮਾਫੀਆ ਕੰਮ ਕਰਦਾ ਸੀ, ਤਾਂ ਮਾਫੀਆ ਕਿਤੇ ਨਾ ਕਿਤੇ ਉਹ ਰੁਕੇਗਾ, ਉਸ ਨੂੰ ਠੱਲ ਪਏਗੀ। ਹੁਣ ਜਿਹੜੇ ਰਾਹਗੀਰ ਨੇ, ਜਿਹੜੇ ਵਹੀਕਲਾਂ ਤੇ ਜਾਂਦੇ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸ ਤਰੀਕੇ ਨਾਲ ਦੇਖਦੇ ਹੋ, ਜਿਹੜੇ ਪਹਿਲਾਂ ਛੋਟੇ ਛੋਟੇ ਬੱਚੇ ਭੀਖ ਮੰਗਦੇ ਸੀ, ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ, ਉਸ ਦਾ ਅਸਰ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਅਸਰ ਆ ਰਿਹਾ ਜੀ। ਹਾਂਜੀ, ਹੁਣ ਨਹੀਂ ਆਏਗੀ ਬੱਚੇ ਜੀ।
ਕਿਵੇਂ ਦੇਖਦੇ ਹੋ, ਹੁਣ ਲੋਕਾਂ ਉਹਨਾਂ ਬੱਚਿਆਂ ਦਾ ਭਵਿੱਖ ਵੀ ਸੁਧਰ ਸਕਦਾ ਉਹ ਚੀਜ਼ ਦੇ ਨਾਲ?
ਹੁਣ ਠੀਕ ਹੈ ਜੀ। ਹਾਂਜੀ, ਸੁਧਰ ਸਕਦਾ ਜੀ।
ਬਿਲਕੁਲ, ਤਾਂ ਲੋਕਾਂ ਦੀ ਰਾਏ, ਅਸੀਂ ਸਰਦਾਰ ਜੀ ਸਾਹਮਣੇ ਖੜੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ।
ਬਿਲਕੁਲ ਠੀਕ ਹੈ ਜੀ।
ਜਿਵੇਂ ਪਹਿਲਾਂ ਚੌਂਕਾਂ ਦੇ ਵਿੱਚ ਛੋਟੇ ਛੋਟੇ ਬੱਚੇ ਭੀਖ ਮੰਗਦੇ ਸੀ, ਸਰਕਾਰ ਨੇ ਇੱਕ ਮੁਹਿੰਮ ਚਲਾਈ ਆ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ, DNA test ਹੋ ਰਹੇ ਉਹਨਾਂ ਦੇ, ਕਿ ਬਾਕੀ ਉਹਨਾਂ ਮਾਪਿਆਂ ਦੇ ਬੱਚੇ ਨੇ ਉਹ ਦੇਖਿਆ ਸੀ ਆਪਾਂ ਨੇ ਮੋਹਾਲੀ ਦੇ ਵਿੱਚ, ਕਿਸ ਤਰੀਕੇ ਨਾਲ ਦੇਖਦੇ?
ਬਹੁਤ ਵਧੀਆ ਗੱਲ ਹੈ ਭਾਜੀ। ਇੱਕ ਤਾਂ ਪਹਿਲੇ ਤੰਗ ਬਹੁਤ ਕਰਦੇ ਸੀ, ਨੌ ਕਰੀ ਜਾਣਾ ਅਤੇ ਛੋਟੇ ਬੱਚੇ ਨੂੰ ਦੇਣਾ ਵੀ ਪੈਸੇ ਗਲਤ ਹੈ। ਕਿ ਅੱਜ ਕੱਲ੍ਹ ਤੁਸੀਂ ਦੇਖੋ ਵਾਰਦਾਤਾਂ ਵੱਧਦੀ ਜਾ ਰਹੀਆਂ ਨੇ, ਬੱਚਿਆਂ ਨੂੰ ਹਰ ਜਗ੍ਹਾ ਬੱਚੇ ਚੱਕੇ ਜਾ ਰਹੇ ਨੇ, ਇਹਦੇ ਨਾਲ ਤਾਂ ਰੋਕ ਲੱਗੇਗੀ ਬੱਚਿਆਂ ਦੀ।
ਕਿਤੇ ਨਾ ਕਿਤੇ ਉਹ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਭੀਖ ਮੰਗਣ ਦੀ ਆਦਤ ਪੈ ਜਾਂਦੀ ਹੈ ਬੱਚੇ ਨੂੰ, ਉਹਦਾ ਭਵਿੱਖ ਵੀ ਖਰਾਬ ਹੁੰਦਾ ਸੀ, ਹੁਣ ਸੁਧਾਰ ਹੋਏਗਾ?
ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਪੜ੍ਹਨ 'ਤੇ ਵੀ ਰੁਝਾਨ ਵਧੂਗਾ ਇਹਦੇ ਨਾਲ, ਜਦ ਬੱਚੇ ਭੀਖ ਹੀ ਨਹੀਂ ਮੰਗਣਗੇ ਅਤੇ ਮਾਂ ਪਿਓ ਬੱਚਿਆਂ ਨੂੰ ਪੜ੍ਹਨ ਨੂੰ ਵੀ ਲਾਉਣਗੇ, ਅਤੇ ਸਰਕਾਰ ਦਾ ਵੀ ਵਧੀਆ ਉਪਰਾਲਾ ਹੈ।
ਬਿਲਕੁਲ, ਤਾਂ ਲੋਕ ਸਰਕਾਰ ਦੇ ਉਪਰਾਲੇ ਦੀ ਤਾਰੀਫ ਕਿਤੇ ਨਾ ਕਿਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦਾ ਕਹਿਣਾ, ਕਿਸ ਤਰੀਕੇ ਨਾਲ ਦੇਖਦੇ ਹੋ, ਪਹਿਲਾਂ ਚੌਂਕਾਂ ਦੇ ਵਿੱਚ ਛੋਟੇ ਛੋਟੇ ਬੱਚੇ ਭੀਖ ਮੰਗਦੇ ਨੇ, ਹੁਣ ਸਰਕਾਰ ਨੇ ਮੁਹਿੰਮ ਚਲਾਈ ਆ, Punjab ਸਰਕਾਰ ਨੇ, ਹੁਣ ਖਾਲੀ ਪਏ ਨੇ ਚੌਂਕ, ਬੱਚੇ ਰੈਸਕਿਊ ਕਰ ਲਏ ਗਏ, ਕਿਵੇਂ ਦੇਖਦੇ ਹੋ ਸਰਕਾਰ ਦੀ ਸਕੀਮ ਨੂੰ?
ਇਹ ਤਾਂ ਜਬ ਵਧੀਆ ਚੀਜ਼ ਹੈ ਜੀ ਇਹ ਕੀਤਾ ਗਿਆ। ਮੈਨੂੰ ਪਤਾ ਨਹੀਂ ਇਸ ਬਾਰੇ ਕਿ ਜੇ ਇਹ ਹੋਇਆ, ਪਰ ਜੇ ਹੋਇਆ ਤਾਂ ਵਧੀਆ ਗੱਲ ਹੈ।
ਤਾਂ ਅਸੀਂ ਲੋਕਾਂ ਦੀ ਰਾਏ ਜਾਣ ਰਹੇ ਹਾਂ, ਜੋ Punjab ਸਰਕਾਰ ਨੇ ਜੀਵਨ ਜੋਤ ਮੁਹਿੰਮ ਦੇ ਤਹਿਤ ਜਿਹੜੇ ਬੱਚੇ ਭੀਖ ਮੰਗਦੇ ਸੀ ਉਹਨਾਂ ਨੂੰ ਰੈਸਕਿਊ ਕੀਤਾ ਹੈ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਜਦੋਂ ਭੀਖ ਮੰਗਣ ਲਾ ਦਿੱਤਾ ਜਾਂਦਾ ਬਚਪਨ ਦੇ ਵਿੱਚ, ਛੋਟੀ ਜਿਹੀ ਉਮਰ ਦੇ ਵਿੱਚ ਬੱਚਾ ਜਦੋਂ ਉਹਦੀ ਹੱਸਣ ਖੇਡਣ ਦੀ ਉਮਰ ਹੁੰਦੀ ਆ, ਜਦੋਂ ਉਸਦੀ ਪੜ੍ਹਨ ਦੀ ਉਮਰ ਹੁੰਦੀ ਆ, ਤਾਂ ਫਿਰ ਕਿਤੇ ਨਾ ਕਿਤੇ ਉਹ ਚੀਜ਼ ਉਸਦਾ ਭਵਿੱਖ ਖਤਮ ਕਰ ਦਿੰਦੀ ਆ। ਬਜ਼ੁਰਗ ਕੁਝ ਵਸਨੀਕ ਸਾਡੇ ਨਾਲ ਨੇ, ਮਹਿਲਾਵਾਂ ਸਾਡੇ ਨਾਲ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਸਰਕਾਰ ਦੀ ਇਹ ਮੁਹਿੰਮ ਨੂੰ? ਪਹਿਲਾਂ ਬੱਚੇ ਚੌਂਕਾਂ ਦੇ ਵਿੱਚ ਭੀਖ ਮੰਗਦੇ, ਸਾਰੇ ਮੋਹਾਲੀ ਦੇ ਚੌਂਕ ਭਰੇ ਪਏ ਸੀ, ਅੱਜ ਖਾਲੀ ਪਏ ਨੇ।
ਨਹੀਂ, ਬਹੁਤ ਚੰਗੀ ਗੱਲ ਹੈ ਜੀ। ਮੈਂ ਤੁਹਾਨੂੰ ਦੱਸਦਾ, ਜਿਹੜੇ ਛੋਟੇ ਛੋਟੇ ਬੱਚੇ ਕਈ ਵਾਰੀ ਦਿਖਦੇ ਵੀ ਨਹੀਂ ਗੱਡੀ ਵਾਲਿਆਂ ਨੂੰ, ਮੈਂ ਗੱਡੀ ਚਲਾਉਣ ਵਾਲਾ, ਕਈ ਐਕਸੀਡੈਂਟ ਹੋਏ ਇੱਥੇ। ਜਿੱਦਣ ਦੀ ਆਹ ਮੁਹਿੰਮ ਚਲਾਈ ਹੈ, ਬਹੁਤ ਚੰਗੀ ਗੱਲ ਹੈ ਸਰਕਾਰ ਨੇ। ਹੁਣ ਕੋਈ ਭਿਖਾਰੀ ਨਹੀਂ ਦਿਖਾਈ ਦਿੰਦਾ ਇੱਥੇ। ਨਹੀਂ ਤੁਸੀਂ, ਮੈਂ ਕਹਾਂ ਵੀ ਇੱਥੇ 20-25 ਬੰਦੇ ਦਾ ਇੱਥੇ ਤੇ ਜੀ ਬੱਚੇ ਛੋਟੇ ਛੋਟੇ, ਪਿੱਛੇ ਇੱਥੇ ਐਕਸੀਡੈਂਟ ਹੋ ਗਿਆ, ਇੱਕ ਬੱਚੇ ਦਾ ਉੱਪਰ ਨੂੰ ਗੱਡੀ ਲੰਘ ਗਈ। ਹਾਂ, ਉਹ ਗਰੀਬ ਤੇ ਮੈਂ ਚੱਕ ਕੇ ਉਹਨੂੰ 6 ਫੇਜ਼ ਜਾ ਕੇ 6 ਦਿਨ ਹਸਪੀਟਲ ਦਾਖਲ ਰਿਹਾ। ਦਵਾਈਆਂ ਦੇ ਵੀ ਅਸੀਂ ਮਤਲਬ ਪੈਸੇ ਦੇ, ਪੱਟੀਆਂ ਕਰਾਈਆਂ, ਟੀਕੇ ਲਵਾਏ, ਬੱਚਾ ਬਚ ਗਿਆ। ਨਹੀਂ ਉਹ ਬੱਚੇ ਨੇ ਬਚਣਾ ਨਹੀਂ ਦਾ, 4 ਸਾਲ ਦਾ ਬੱਚਾ ਦਾ ਜੀ। ਹੁਣ ਕਈ ਦਿਨ ਹੋ ਗਏ ਕੋਈ ਭਿਖਾਰੀ ਨਹੀਂ ਇੱਥੇ ਦੇ। ਲੈ ਕੇ ਤੁਹਾਨੂੰ ਪਹਿਲੇ ਫੇਜ਼ ਤੋਂ ਲੈ ਕੇ ਤੁਹਾਨੂੰ 11 ਫੇਜ਼ ਤੱਕ ਜਿਹੜੀ ਮੁਹਿੰਮ ਚਲਾਈ ਬਹੁਤ ਚੰਗੀ ਆ, ਕੋਈ ਭਿਖਾਰੀ ਨਹੀਂ ਦਿਖਾਈ ਦਊਗਾ। ਹਾਂਜੀ,
ਤੇ ਕਿਤੇ ਨਾ ਕਿਤੇ ਫਿਰ ਬੱਚਿਆਂ ਦਾ ਵੀ ਭਵਿੱਖ ਸੁਧਰੇਗਾ ਜਦੋਂ ਭੀਖ ਮੰਗ
ਬਿਲਕੁਲ ਬਿਲਕੁਲ। ਉਹਨਾਂ ਨੇ ਆਦਤ ਪਾ ਦੀ ਛੋਟੇ ਛੋਟੇ ਬੱਚਿਆਂ ਨੂੰ ਮੰਗਣੇ ਦੀ, ਹਾਲਾਂਕਿ ਠੀਕ ਹੈ ਸਰੀਰਕ ਤੌਰ ਤੇ, ਉਹਨਾਂ ਨੂੰ ਇਹੋ ਜਿਹੀ ਆਦਤ ਪਈ ਵੀ ਉਹ ਬੜੇ ਹੁੰਦੇ ਤੱਕ ਮੰਗੀ ਹੋ ਜਾਉਂਗੇ ਉਹ। ਹਾਂ, ਕਈ ਇਹੋ ਜਿਹਾ ਬੂਬ ਲਾਇਆ ਵਾ ਇਹਨਾਂ ਨੇ ਹੇਠਾਂ, ਉਹ ਪਾਈ ਦੀਆਂ ਫੌੜੀਆਂ, ਹਾਲਾਂਕਿ ਠੀਕ ਹੈਗੇ ਉਹ, ਇਹੋ ਜਿਹੀ ਕੋਈ ਗੱਲ ਨਹੀਂ। ਅਰ ਫਿਰ ਹੋਰ ਵੀ ਉਹ ਗਰੀਬ ਨਹੀਂ ਹੈ ਇੱਥੇ, ਸ਼ਾਮ ਨੂੰ ਦਾਰੂਆਂ ਪੀਂਦੇ, ਮੀਟ ਰੋਜ਼ ਖਾਂਦੇ ਬਣਾ ਕੇ, ਉਹ ਭਿਖਾਰੀ ਨਹੀਂ ਹੈ, ਉਹ ਤਾਂ ਇੱਕ ਮੂੰਹ ਮਲਾਈ ਲੱਗੀ
ਬਿਜ਼ਨਸ ਬਣਾਇਆ
ਵਪਾਰੀ ਨੇ, ਭਿਖਾਰੀ ਨਹੀਂ, ਇਹ ਵਪਾਰੀ ਨੇ।
ਵੀ ਹੈ। ਹਾਂ,
ਬਜ਼ੁਰਗੋ, ਤੁਸੀਂ ਨੇ ਸਮਾਂ ਸਾਰਾ ਦੇਖਿਆ ਹੋਣਾ Punjab ਦਾ, ਤੁਹਾਡੀ ਉਮਰ ਬਹੁਤ ਜ਼ਿਆਦਾ ਆ। ਕਦੇ ਇਹ ਕਲਚਰ ਕਿਵੇਂ ਆ ਗਿਆ Punjab ਦੇ ਵਿੱਚ? ਤਾਂ ਹੈ ਨਹੀਂ ਸੀ ਪਹਿਲਾਂ, Punjab ਦੇ ਵਿੱਚ ਤਾਂ ਭੀਖ ਮੰਗਣ ਵਾਲੇ ਲੋਕ ਨਜ਼ਰ ਹੀ ਨਹੀਂ ਆਉਂਦੇ ਸੀ। ਇੱਕਦਮ ਕਿਵੇਂ ਇਸ ਸਮੇਂ ਨੇ ਕਰਵਟ ਲਈ?
ਇਹ ਤੇ ਬੇਟੇ ਤੁਹਾਡੇ ਚੈਨਲ ਵਾਲਾ ਦਾ ਬਹੁਤ ਧੰਨਵਾਦ, ਸ਼ੁਕਰੀਆ ਵੀ ਇਹ ਬੇਟੇ ਲੋਕ ਜਿਹੜੇ ਨੇ ਛੋਟੇ ਛੋਟੇ ਬੱਚੇ ਫੜ ਕੇ, ਇੱਕ ਤੇ ਚੰਗਿਆਂ ਘਰਾਂ ਤੋਂ ਬੱਚੇ ਛੋਟੇ ਫੜ ਕੇ ਲਿਆ ਕੇ ਉਹਨਾਂ ਨੂੰ ਤੋੜ ਮਰੋੜ ਕਰਕੇ, ਉਹਨੂੰ ਲੂਲੇ ਲੰਗੜੇ ਕਰਕੇ ਇਹਨਾਂ ਨੇ ਇੱਕ ਵਪਾਰੀ ਬਣੇ ਨੇ। ਇਹ ਇਹਨਾਂ ਮੰਗਣ ਦੀ ਆਦਤ ਪਾਤੀ ਉਹਨਾਂ ਨੂੰ। ਇਹ ਜਿਹੜੀ ਆ ਇਹ ਆਮਦਨ ਨਾਲੋਂ ਵੱਧ ਇਹਨਾਂ ਨੇ ਤਕਾਲਾਂ ਨੂੰ, ਨਾਲੇ ਸ਼ਰਾਬ ਪੀਣੀ ਆ, ਨਾਲੇ 2-2 4-4 ਹਜ਼ਾਰ ਰੁਪਈਆ ਉਹਨਾਂ ਬੱਚਿਆਂ ਨੂੰ ਥੋੜ੍ਹਾ ਬਾਹਲਾ ਖਾਣ ਖੂਣ ਨੂੰ ਦੇ ਦੇਣਾ, ਉਹ ਪੀਂਦੇ। ਇਹਨਾਂ ਤੇ ਵਪਾਰ ਬਣਾਇਆ। ਇਹ ਤੇ ਤੁਸੀਂ ਬਹੁਤ ਵਧੀਆ ਮੁਹਿੰਮ ਚਲਾਈ ਆ, ਇਹਨਾਂ ਨੂੰ ਖਤਮ ਕਰਨਾ ਚਾਹੀਦਾ ਮੰਗਣ ਵਾਲਿਆਂ ਨੂੰ। ਹਰ ਵਕਤ ਕਿਸੇ ਤੋਂ ਉੱਥੋਂ ਮੰਗਾ ਕਾਰਾਂ 'ਤੇ ਖਲੋਤਾ ਹੈ, ਇੱਥੇ ਵੀ ਰੋਜ਼ ਮੰਗਣ ਵਾਲੇ ਹੁੰਦੇ ਹਨ, ਉਹ ਸਾਰੇ ਹੁਣ ਭੱਜ ਭੁੱਜ ਗਏ ਨੇ। ਇਹ ਚਲਾਓ, ਬਹੁਤ ਵਧੀਆ, ਧੰਨਵਾਦ ਬੇਟੇ ਤੁਹਾਡਾ ਹੈ।
ਪਿੱਛੇ ਟੀਵੀ 'ਚ ਵੀ ਖਬਰ ਆਈ ਹੈ, ਇੱਕ ਭਿਖਾਰੀ ਆ ਉਹ ਤੇ ਫਿਰਦਾ, ਜਿਹੜੀ ਆ ਰੇਹੜੀ ਜਿਹੀ ਹੁੰਦੀ ਉਹਦੇ ਜਿਸ ਤਰ੍ਹਾਂ ਮਤਲਬ ਲੱਤਾਂ ਬਾਹਾਂ ਨਹੀਂ ਹੁੰਦੀਆਂ, ਹੈਂਡੀਕੈਪਟ ਦਿਖਾਉਂਦਾ ਆਪਣੇ ਆਪ ਨੂੰ।
ਹਾਂ ਠੀਕ, ਹਾਂ ਟੀਵੀ ਜੀ ਦੇਖਾਂ ਜੀ।
ਉਹਨਾਂ ਕਹਿੰਦੇ 1.25 ਕਰੋੜ ਦਾ ਇੱਥੇ ਫਲੈਟ ਖਰੀਦਿਆ ਵਾ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਅੱਛਾ, ਬਿਜ਼ਨਸ ਸੀ ਇਹਨਾਂ ਦੇ ਲੋਕਾਂ ਦਾ, ਬਿਜ਼ਨਸ ਵਪਾਰੀ ਆ।
ਹਾਂਜੀ ਹਾਂ, ਆ ਕੋਈ ਜਿਸ ਤਰ੍ਹਾਂ ਗਰੋਹ ਹੁੰਦੇ ਕੋਈ, ਹਰ ਇਹਨਾਂ ਕੋਲ ਪੈਸਾ ਵੀ ਹੈ। ਮੈਂ ਇੱਕ ਵਾਰੀ ਪਿਆਰ ਨਾਲ ਪੁੱਛਿਆ ਕੁੜੀਆਂ ਮੁੰਡੇ ਵੀ ਤੁਸੀਂ ਪੈਸੇ ਪੂਸੇ ਜਮ੍ਹਾਂ ਕਰਾਉਣ ਜਾਂਦੇ ਉੱਥੇ ਰਾਜਸਥਾਨ ਨੂੰ? ਕਹਿੰਦੇ ਜੀ ਅਸੀਂ ਜਦ ਜਾਂਦੇ ਘੱਟੋ ਘੱਟ 40-40 50-50 ਹਜ਼ਾਰ ਰੁਪਇਆ ਜਮ੍ਹਾਂ ਕਰਾ ਕੇ ਆਉਂਦੇ ਅਕਾਊਂਟ 'ਚ। ਹਾਂ
ਇਹ ਕਈ ਲੋਕ ਇਹ ਵੀ ਸੋਚਦੇ ਨੇ ਕਿ ਬਹੁਤ ਵੱਡਾ ਮਾਫੀਆ ਸੀ, ਇਹਦੇ ਬੱਚੇ ਅਗਵਾ ਕਰਕੇ ਫਿਰ ਵੱਖ-ਵੱਖ ਸਟੇਟਾਂ ਦੇ ਵਿੱਚ ਭੀਖ ਮੰਗਵਾਈ ਜਾਂਦੀ ਸੀ ਉਹਨਾਂ ਮਾਸੂਮਾਂ।
ਹਾਂ, ਬਿਲਕੁਲ। ਉਹਨਾਂ ਨੂੰ ਕੋਈ ਨਾ ਕੋਈ ਉਹਨਾਂ 'ਚ ਨੁਕਸ ਦੀ ਤਰ੍ਹਾਂ ਹੱਥ ਵੱਢਦੇ ਆ ਜਾਂ ਹਾਂ ਜਾਂ ਲੱਤ ਉਹ ਕਰਦੀ, ਪੈਰ ਵੱਢਦੇ ਆ, ਇਸ ਤਰ੍ਹਾਂ।
ਜਾਂ ਲੂਲੇ ਲੰਗੜੇ ਕਰਦੇ।
ਕਹਿੰਦੇ ਉਹ ਰੌਲਾ ਸੁਣਿਆ, ਕਹਿੰਦੇ ਵੀ ਫੜੇ ਗਏ ਕਈ ਬੱਚੇ ਅਗਵਾ ਕਰੇ ਵੇ ਇੱਥੇ, ਵੀ ਅਗਵਾ ਕਰਕੇ ਇਹਨਾਂ ਨੇ ਮੰਗਣ ਲਾਏ ਹੋਏ ਆ। ਹੁਣ ਜੀ ਸਾਨੂੰ ਬਹੁਤ ਆਰਾਮਦਾਰੀ ਹੈ ਇੱਥੇ, ਹਾਂ, ਨਹੀਂ ਤਾਂ ਆ ਕੇ ਇਹਨਾਂ ਨੇ ਹਰੇਕ ਸ਼ੀਸ਼ਾ ਖੜਕਾ ਦੇਣਾ, ਹੱਥ ਪਾ ਦੇਣਾ, ਅਗਲਾ ਸੋਚਦਾ ਐਵੇਂ ਜੀ। ਇਹਨਾਂ ਨੇ ਇੱਥੇ ਤੇ ਲੈ ਕੇ ਪਹਿਲੇ ਫੇਜ਼ ਤੋਂ ਲੈ ਕੇ 11 ਫੇਜ਼ ਤੱਕ ਨਾ ਤੁਸੀਂ ਕਿਸੇ ਚੌਂਕ ਤੇ ਵੀ ਦੇਖਦੇ ਤੇ 50-50 ਬੰਦੇ ਖੜਦੇ, ਹੁਣ ਤੁਹਾਨੂੰ ਇੱਕ ਵੀ ਬੰਦਾ ਦਿਖਾਈ ਨਹੀਂ ਦਊਗਾ। ਬਹੁਤ ਸੋਹਣੀ। ਮੈਂ
ਕਿਸ ਤਰੀਕੇ ਨਾਲ ਦੇਖਦੇ ਹੋ ਬੀਬੀ ਤੁਸੀਂ, ਹੈ ਨਾ, ਪਹਿਲਾਂ ਬੱਚਿਆਂ 'ਚ ਤੁਸੀਂ ਦੇਖਿਆ ਹੋਣਾ ਭੀਖ ਮੰਗਦੇ ਸੀ ਚੌਂਕਾਂ ਤੇ, ਅੱਜ ਚੌਂਕ ਖਾਲੀ ਪਏ ਨੇ, ਸਰਕਾਰ ਦੀ ਮੁਹਿੰਮ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ, ਮੈਂ ਜੋ ਵੀ ਸਰਕਾਰ ਨੇ ਸੋਚਿਆ ਬਹੁਤ ਸਹੀ ਸੋਚਿਆ, ਕਿਉਂਕਿ ਲੋਕਾਂ ਦੇ ਜਿਹੜੇ ਬੱਚਿਆਂ ਨੂੰ ਅਗਵਾ ਕਰਕੇ ਜਿਹੜੇ ਕਰਦੇ ਸੀਗੇ, ਲੂਲੇ ਲੰਗੜੇ ਬਣਾ ਕੇ ਜਿਹੜੇ ਭੀਖ ਮੰਗਵਾਉਂਦੇ ਸੀ, ਮਤਲਬ ਮੈਂ ਤਾਂ ਇਹੀ ਕਹੂੰਗੀ ਜੋ ਵੀ ਸੋਚਿਆ ਸਰਕਾਰ ਨੇ ਬਹੁਤ ਅੱਛਾ ਸੋਚਿਆ, ਕੋਈ ਇਸ ਹਿਸਾਬ ਨਾਲ ਨਾ ਲੋਕਾਂ ਦੇ ਬੱਚੇ ਅਗਵਾ ਹੋਣਗੇ, ਨਾ ਹੀ ਅੱਗੇ ਬੱਚਿਆਂ ਨਾਲ ਕੋਈ ਨਾਜਾਇਜ਼ ਕੋਈ ਗੱਲ ਹੋਏਗੀ।
ਬਿਲਕੁਲ। ਹਾਂ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਛੋਟੇ ਛੋਟੇ ਬੱਚੇ ਭੀਖ ਮੰਗਦੇ ਸੀ ਮੋਹਾਲੀ ਦੇ ਚੌਂਕਾਂ ਜਾਂ ਚੌਂਕ ਖਾਲੀ ਪਏ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਸਰਕਾਰ ਦੀ ਮੁਹਿੰਮ?
ਜੇਕਰ ਸਰ ਜੀ ਦੇਖਿਆ ਜਾਵੇ ਤਾਂ ਇਹ ਕੁਝ ਬੱਚੇ ਇਹੋ ਜਿਹੇ ਸੀ, ਕੋਈ ਬੱਚੇ ਮਜਬੂਰੀਆਂ ਖਾਤਰ ਕਰ ਰਹੇ, ਕੁਝ ਇਹੋ ਜਿਹੇ ਨੇ ਜੋ ਧੱਕਾਸ਼ਾਹੀ ਨਾਲ ਬੱਚਿਆਂ ਤੋਂ ਮੰਗਵਾ ਰਹੇ ਨੇ। ਜੇਕਰ ਦੇਖਿਆ ਜਾਵੇ ਇਸ ਹੱਲਾਸ਼ੇਰੀ ਹੁਣ ਜਿਵੇਂ ਜੇ ਸਰਕਾਰ ਨੇ ਸਹੀ ਸੋਚਿਆ, ਠੀਕ ਹੈ, ਹੁਣ ਬੱਚੇ ਇੱਕ ਦੂਜੇ, ਕਈ ਬੱਚੇ ਇੱਦਾਂ ਸੀ ਇੱਕ ਦੂਜੇ ਨੂੰ ਦੇਖ ਕੇ ਭੀਖ ਮੰਗ ਰਹੇ ਸੀ, ਪਰ ਹੁਣ ਜੋ ਐਲਾਨ ਹੋਇਆ ਸਹੀ ਹੋਇਆ, ਕਿਉਂਕਿ ਹੁਣ ਇੱਕ ਦੂਜੇ ਤੋਂ ਨਾ ਤਾਂ ਭੀਖ ਦੇਖ ਕੇ ਮੰਗਣਗੇ, ਹੁਣ ਉਹ ਵੀ ਸਕੂਲ ਜਾਣਗੇ, ਦੂਜੇ ਵੀ ਸਕੂਲ ਜਾਣਗੇ, ਇਹਨਾਂ ਦਾ ਭਵਿੱਖ ਬਦਲੇਗਾ ਜੀ।
ਬਿਲਕੁਲ।
ਹਾਂਜੀ ਹਾਂਜੀ।
ਪਿੱਛੇ ਹੋਰ ਹੋਇਆ ਜੀ ਇੱਥੇ ਆ ਮੇਰੇ ਕੋਲ ਆ ਕੇ ਇਕੱਠੇ ਹੋ ਗਏ ਸਾਰੇ ਵੀ ਸਾਡੇ ਬੱਚੇ ਇੱਥੇ ਗੌਰਮੈਂਟ ਸਕੂਲ ਹੈ, ਕਹਿੰਦੇ ਵੀ ਇਹਨਾਂ ਨੂੰ ਜੀ ਦਾਖਲ ਕਰਾਓ।
ਹੂੰ
ਮੈਂ ਉੱਥੇ ਸਕੂਲ 'ਚ ਗਿਆ ਪ੍ਰਿੰਸੀਪਲ ਕੋਲ, ਮੈਂ ਕਿਹਾ ਜੀ ਆਹ ਬੱਚੇ ਮੰਗਣੇ ਦੇ ਹੱਥ ਮੈਨੂੰ ਦਾਖਲ ਕਰ ਲਿਓ। ਕਹਿੰਦੀ ਜੀ 3-4 ਸਾਲ ਪਹਿਲਾਂ ਬੱਚਿਆਂ ਨੂੰ ਦਾਖਲ ਕਰਾ ਕੇ ਜਦ ਅਸੀਂ ਇਹਨਾਂ ਨੂੰ ਵਰਦੀਆਂ ਦੇ ਦਿੰਦੇ, ਕਿਤਾਬਾਂ ਦੇ ਦਿੰਦੇ, ਉਹ ਵਰਦੀਆਂ ਘਰਾਂ ਕੱਢ ਕੇ ਦੂਏ ਕੱਪੜੇ ਪਾ ਕੇ ਆਏ ਨੇ, ਫੇਰ ਅਸੀਂ ਵਰਦੀ ਦੇ ਦਿੰਦੇ, ਫੇਰ ਘਰਾਂ ਕੱਢ ਕੇ, ਮਤਲਬ ਜਿਤਨਾ ਇਹਨਾਂ ਨੂੰ ਕੋਈ ਲਾਲਚ ਹੈ।
ਹੂੰ ਆਦਤ ਪੈ ਜਾਂਦੀ ਹੈ, ਲਾਲਚ।
ਹਾਂਜੀ, ਫਿਰ ਮੈਂ ਕਿਹਾ ਵੀ ਤੁਸੀਂ ਪਹਿਲਾਂ ਵੀ ਦਾਖਲ ਕਰਾਏ ਦੇ, ਇਹਨਾਂ ਦੇ ਨਾਲ ਦੇ ਬੱਚੇ ਪੰਜਵੀਂ 'ਚ ਹੋ ਗਏ, ਹੁਣ ਇਹਨਾਂ ਨੂੰ ਫੇਰ ਪਹਿਲੀ 'ਚ, ਉਹ ਪੰਜਵੀਂ 'ਚ ਬੈਠੇ, ਉਹ 12-12 ਸਾਲ ਦੇ ਬੱਚੇ ਆ, ਵੀ ਹੁਣ ਸਾਡੀ ਮਜਬੂਰੀ ਅੱਗੇ ਤੁਹਾਡੀ ਮਰਜ਼ੀ ਆ।
ਹੂੰ
ਮੈਂ ਕਿਹਾ ਜੀ ਫਿਰ
ਨਹੀਂ, ਪਰ ਇੱਕ ਚੀਜ਼ ਵੀ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਬੱਚੇ ਨੂੰ ਤਾਂ ਪਤਾ ਨਹੀਂ ਹੁੰਦਾ, ਬੱਚਾ ਤਾਂ ਇੱਕ ਕੋਰਾ ਕਾਗਜ਼ ਹੁੰਦਾ।
ਹਾਂ ਹਾਂ,
ਪਿੱਛੇ ਜਿਵੇਂ ਉਹ ਬੱਚੇ ਜਿਹੜੇ ਉਹਨਾਂ ਨੂੰ ਸਾਂਭ ਰਹੇ ਨੇ, ਚਾਹੇ ਜਿਹੜੇ ਉਹ ਦਾਅਵਾ ਕਰਦੇ ਨੇ ਕਿ ਅਸੀਂ ਇਹਦੇ ਮਾਂ-ਬਾਪ ਆ, ਕਿਤੇ ਨਾ ਕਿਤੇ ਉਹ ਬੱਚੇ ਨੂੰ ਸਿਖਾਉਂਦੇ ਹੋਣਗੇ ਵੀ ਸਕੂਲ ਨਹੀਂ ਜਾਣਾ ਤਾਂ ਤੈਨੂੰ ਜਾਣ ਨਹੀਂ ਦਿੰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ, ਉਹ ਬੱਚੇ ਨੂੰ ਸਿਖਾ ਕੇ ਵੀ ਜਾਂ ਤੈਨੂੰ ਵਰਦੀ ਦਊਂਗੇ ਜਾਂ ਤੈਨੂੰ ਕੋਈ ਮਤਲਬ ਖਾਣੇ ਪੀਣੇ ਨੂੰ ਇੱਕ ਤਾਂ ਫ੍ਰੀ ਖਾਣਾ ਮਿਲਦਾ ਉੱਥੇ, ਚਲੋ ਰੋਟੀ ਪਾਣੀ ਖਾ ਲਿਆ, ਵਰਦੀ ਲਿਆ ਕੇ ਲਾਲਚ ਮਤਲਬ ਦੇ ਕੇ ਵੀ ਉਹ ਵਰਦੀ ਇੱਥੇ ਉਹ ਕਰਦਾ, ਦੂਏ ਪਾ ਜਾ ਫੇਰ ਫਟੇ ਵੇ ਕੱਪੜੇ।
ਬੇਟੇ ਇਹਨਾਂ ਦੇ ਆਪਦੇ ਬੱਚੇ ਨਹੀਂ, ਉਹ ਫੜਾ ਫੜਾਈ ਕੀਤੇ ਇਹਨਾਂ ਬਾਹਰੋਂ ਲੋਕਾਂ ਦੇ ਬੱਚੇ ਫੜ ਫੜਾ ਕੇ, ਚੰਗੇ ਅਮੀਰਾਂ ਦੇ ਬੱਚੇ ਲਿਆ ਕੇ ਕਿਤੇ ਧਰਮਸ਼ਾਲਾ ਲਾਗੋਂ, ਕਦੇ ਬਾਜ਼ਾਰਾਂ ਲਾਗੋਂ ਜਿਹੜੇ ਬੱਚੇ ਛੋਟੇ ਛੋਟੇ ਫੜ ਫੜ ਕੇ ਲੈ ਆਉਂਦੇ ਨੇ, ਉਹ ਇਹਨਾਂ ਦੇ ਆਪਦੇ ਬੱਚੇ ਨਹੀਂ ਗੇ।
ਇਹਨਾਂ ਨਾਲ ਆ ਵੀ ਹੋ ਸਕਦਾ, ਕਈ ਬੱਚੇ ਲੱਗਦੇ ਨਹੀਂ ਇਹਨਾਂ ਦੇ।
ਤਾਂਹੀਓ ਹੁਣ ਜਦੋਂ ਦਾ ਇਹਨਾਂ ਦਾ ਡੀਏ ਡੂਏ ਲੱਗਾ, ਭਾਗ ਗਏ ਨੇ ਇੱਥੋਂ ਸਾਰੇ, ਠੀਕ ਆ, ਹਾਂ ਚੈੱਕ ਕਰਾਵਾਂਗੇ ਇਹਨਾਂ ਦਾ।
ਡੀਐਨਏ ਟੈਸਟ, ਚੈੱਕ ਕਰਾਵਾਂਗੇ ਵੀ ਬੱਚਾ ਹੈ।
ਇਹ ਬਹੁਤ ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਕੋਈ ਗਰੀਬ ਨਹੀਂ ਗੇ, ਇਹ ਬਿਲਕੁਲ ਠੱਗ ਬਣਿਆ ਟੋਲਾ ਇਹਨਾਂ ਦਾ, ਇਹ ਰੁਜ਼ਗਾਰ ਬਣਿਆ। ਇਹ ਨੌਕਰੀਆਂ ਨਾਲੋਂ ਵੀ ਇਹਨਾਂ ਨੂੰ ਵੱਧ ਇੱਥੇ ਆਮਦਨ ਹੁੰਦੀ ਹੈ। ਸ਼ਾਮ ਨੂੰ ਸ਼ਰਾਬਾਂ ਪੀਣੀਆਂ, ਮੀਟ ਖਾਣੇ, ਐਵੇਂ ਤੁਰ ਫਿਰ ਕੇ ਇਹਨਾਂ ਦੇ ਆਪਦੇ ਜਿਹੜੇ ਹੈ।
ਤੁਸੀਂ ਜਿਹੜਾ ਮਰਜ਼ੀ ਚੁੱਲ੍ਹਾ ਦੇਖ ਲਿਓ, ਜਿਹੜੀ ਮਰਜ਼ੀ ਕੜਾਹੀ ਦੇਖ ਲਿਓ, ਸਾਰਿਆਂ ਨੇ ਮੀਟ ਬਣਾਇਆ ਵਾ।
ਹਾਂ ਠੀਕ ਹੈ, ਹਾਂ ਸਾਰਿਆਂ ਨੇ ਮੀਟ ਬਣਾਇਆ।
ਅਸਾਂ ਤਾਂ 5-5 ਸਾਲ ਤੋਂ ਜਾਣਦੇ, ਸਾਰੇ ਮੀਟ, ਹਰੇਕ ਦਾਰੂ ਪੀਂਦਾ ਆ।
ਇਹ ਚੰਗੇ ਚੰਗੇ
ਕਾਹਦੇ ਮੰਗਤੇ ਆ?
ਇਹ ਮੰਗਤੇ ਨਹੀਂ, ਇਹ ਸ਼ਾਂਤ ਚੰਗਾ।
ਹੁਣ ਵੈਸੇ ਸਾਨੂੰ ਸ਼ਾਂਤੀ ਹੈ ਜੀ ਬਹੁਤ, ਹਾਂ ਸ਼ਾਂਤੀ ਹੈ।
ਇਹ ਲੋਕਾਂ ਤੋਂ ਜਿਹੜੇ ਨਾ ਵਿਚਾਰੇ ਆ ਅਮੀਰਾਂ ਦੇ ਬੱਚੇ, ਕਈ ਵਿਚਾਰਾ ਜਿਨ੍ਹਾਂ ਦਾ ਇੱਕ ਇੱਕ ਬੱਚਾ, ਉਹਨਾਂ ਦਾ ਬੱਚਾ ਫੜ ਫੁੜ ਕੇ ਤੇ ਇਹਨਾਂ ਲੂਲੇ ਲੰਗੜੇ ਕਰ ਕੁਰ ਕੇ ਤੇ ਸੜਕਾਂ ਤੇ ਪਾਏ ਨੇ। ਇਹਨਾਂ ਨੂੰ ਨੱਥ ਪਾਈ ਜਾਵੇ ਬੇਟੇ। ਬਹੁਤ ਤੁਹਾਡਾ ਧੰਨਵਾਦ ਤੇ ਬਹੁਤ ਇਸ ਗੱਲ ਦਾ ਸ਼ੁਕਰੀਆ।
ਤਾਂ ਕਿਤੇ ਨਾ ਕਿਤੇ ਲੋਕ ਸਰਕਾਰ ਦੇ ਕੰਮ ਦੀ ਤਾਰੀਫ ਕਰ ਰਹੇ ਨੇ ਕਿ ਹੁਣ ਚੌਂਕ ਖਾਲੀ ਹੋ ਗਏ ਨੇ। ਪਹਿਲਾਂ ਮਜਬੂਰ ਕਰਕੇ ਉਹਨਾਂ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਸੀ ਤੇ ਜਾਂਚ ਦੀ ਵੀ ਮੰਗ ਜਿਹੜੇ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਬੱਚੇ ਇਹਨਾਂ ਦੇ ਆਪਣੇ ਬੱਚੇ ਨਹੀਂ, ਇਹ ਲੋਕਾਂ ਦੇ ਬੱਚੇ ਅਗਵਾ ਕਰਕੇ ਲਿਆਉਂਦੇ ਨੇ। ਇਹ ਦਾਅਵਾ ਵੀ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ। ਪਰ ਅੱਜ ਮੋਹਾਲੀ ਦੇ ਚੌਂਕ ਖਾਲੀ ਨੇ, ਮੋਹਾਲੀ ਦੀਆਂ ਸੜਕਾਂ ਖਾਲੀ ਨੇ, ਤਾਂ ਹੁਣ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਇਆ। ਕੁਝ ਅੰਡਰਗਰਾਉਂਡ ਹੋ ਗਏ, ਕੁਝ ਡਰਦੇ ਮਾਰੇ ਭੱਜ ਗਏ, ਕੁਝ ਸਰਕਾਰ ਨੇ ਰੈਸਕਿਊ ਕੀਤੇ, ਉਹਨਾਂ ਦੇ ਟੈਸਟ ਨੇ ਜਿਹੜੇ DNA ਉਹ ਵੀ ਹੋਏ ਨੇ। ਤਾਂ ਫਿਰ ਉੱਥੇ ਪਤਾ ਚੱਲ ਜਾਏਗਾ ਕਿ ਬਾਕੀ ਇਸ ਵਿਅਕਤੀ ਦਾ ਉਹ ਬੱਚਾ ਹੈ ਜਿਸ ਤੋਂ ਭੀਖ ਮੰਗਵਾ ਰਿਹਾ ਸੀ ਜਾਂ ਫਿਰ ਉਸਨੇ ਅਗਵਾ ਕੀਤਾ ਸੀ। ਪਰ ਸਰਕਾਰ ਦੇ ਇਸ ਕੰਮ ਦੀ ਲੋਕ ਤਾਰੀਫ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.